ਹਾਂਜੀ ਸਰ ਜਿਹੜਾ ਇੱਕ ਮੋਟਰਸਾਈਕਲ ਚੋਰ ਫੜਿਆ ਕੀ ਗੱਲ ਜੀ ਹੋਣਾ ਇਹ ਕੱਲ ਜੀ ਆਪਾਂ ਨਾਕਾਬੰਦੀ ਤੇ ਆਪਣੇ 3 ਪੁਆਇੰਟ ਤੇ ਨਾਕਾ ਲਗਾਇਆ ਸੀ ਐਸਐਪਾਲ ਕੁਮਾਰ ਨੇ ਸਮੀਰ ਪੁਲਿਸ ਪਾਰਟੀ ਕਰਨਬੀਰ ਸਿੰਘ ਤੇ ਗੁਰਜੀਤ ਸਿੰਘ ਨੂੰ ਇਹਨਾਂ ਨੇ ਆਪਣੀ ਮੋਟਰਸਾਈਕਲ ਚੋਰੀ ਦਾ ਜੋ ਬਾਤੋ ਚੈੱਕ ਕਰਨ ਤੇ ਉਹ ਚੋਰੀ ਦਾ ਪਾਇਆ ਗਿਆ ਸਰ ਇਹ ਮੋਟਰਸਾਈਕਲ ਚੋਰੀ ਕਿੱਥੋਂ ਕੀਤਾ ਹੈ ਇਹ ਇਹ ਨੇ ਕਹਿੰਦੇ ਜੀ ਆਪਣੇ ਨਸ਼ੇ ਦੀ ਹਾਲਤ ਦੇ ਵਿੱਚੋਂ ਕਿਦੋਂ ਰਫਰੇ ਕੀਤਾ ਇਹਦੇ ਬਾਰੇ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਰ ਇਹ ਕਿੰਨੇ ਕੁ ਮਾਰ ਲਈ ਹੈ ਕਿੱਥੋਂ ਦਾ ਰਹਿਣਾ ਵਾਲਾ ਹੈ ਇੱਕ ਤੇ ਜਿਹੜਾ ਕਰਨਬੀਰ ਹੈ ਇਹ ਵੇਰ ਕਿਹਦਾ ਰਹਿਣ ਵਾਲਾ ਹੈ ਇਹਦੀ 25 ਕਿ ਸਾਲ ਉਮਰ ਹੈ ਤੇ ਪਹਿਲਾਂ ਵੀ ਆਪਣੇ ਲੋਟ ਖੋਹਣ ਦੀ ਪਰਚੀ ਦਰਜ ਹੈ ਇੱਕ ਹੋਰ ਜਿਹੜਾ ਗੁਰਜੀਤ ਸਿੰਘ ਹੈ ਇਹ ਡੇਰਾ ਬਾਬਾ ਨਿਕਣਾ ਰਹਿਣ ਵਾਲਾ ਤੇ ਮਿਲਕਪਲਾਂਡ ਵਿੱਚ ਨੌਕਰੀ ਕਰਦਾ ਸੀ ਸਭ ਤੋਂ ਪਹਿਲਾਂ ਕਿ ਮੋਰ ਸਾਹਿਬ ਨੂੰ ਲੁੱਟਾ ਹੋਣਾ ਕਰਦੇ ਕਿ ਹੋਰ ਕੀ ਕੀ ਚੀਜ਼ਾਂ ਲੁੱਟਦਾ ਨਾ ਜਿਹੜਾ ਕਰਨਬੀਰ ਆ ਕਰਨਬੀਰ ਤੇ ਪਹਿਲਾਂ ਆਲਰੇਡੀ ਮਗਨਵੇਂ ਦਰਜਾ ਪਹਿਲਾਂ ਵੀ ਵੇਰਕੇ ਠਾਣੇ ਦੇ ਵਿੱਚ 343 20 ਦੇ ਮਗਨਵੇਂ ਦਰਜਾ ਲੱਗਤ ਹੋਦੇ ਤੇ ਆ ਜਿਹੜੇ ਹੈਗਾ ਆਪਣੇ ਗੁਰਜੀਤ ਸਿੰਘ ਇਹਦੇ ਬਾਰੇ ਸਾਡਾ ਸ਼ਾਨਦਿਨ ਕਰਾਂਗੇ ਕਿ ਮਕਦਮਾ ਹੈ ਜਾਂ ਨਹੀਂ ਹੈ ਇਹਨਾਂ ਕੋਲ ਹੋਰ ਵੀ ਮੋਟਰਸਾਈਕਲ ਬਰਾਬਰ ਦੇਖੋ ਜੀ ਇਹਨਾਂ ਨੂੰ ਅੱਜ ਪੰਜੋ ਗਜ਼ਲਤਿ ਪੇਸ਼ ਕਰਕੇ ਰਿਮਾਂਡ ਲਿਆ ਲਿਆ ਵਾ ਤੇ ਹੁਣ ਦਰਾਂ ਨੇ ਪੁੱਛੀ ਕਿ ਜੋ ਵੀ ਫਰਦਰ ਇਨਵੈਸਟੀਗੇਸ਼ਨ ਚਾਹੀਦਾ ਆਪਾਂ ਕਿਤੇ ਜੇ ਸਿਰਫ ਇਹ ਹੋਰ ਕੀ ਕੀ ਕੰਮ ਕਰਦੇ ਆ ਪਿੱਛੋ ਬੈਕਗ੍ਰਾਉਂਡ ਉਹਨਾਂ ਕੀ ਹੈ ਬੈਕਗ੍ਰਾਉਂਡ ਜੀ ਇਹ ਜਿਹੜਾ ਅਬ ਗੁਰਜੀਤ ਸਿੰਘ ਹੈ ਇਹ ਦੋਧਰੀ ਗੱਡੀ ਚਲਾਉਂਦਾ ਹੈ ਦੋਦੀ ਗੱਡੀ ਤੇ ਜਿਹੜਾ ਕਰਨ ਵੀਰ ਹੈ ਇਹ ਇਦਾਂ ਲਾਲ ਉਹਦੇ ਗੁਰਜੀਤ ਸਿੰਘ ਜਾਂਦਾ ਬਤੌਰ ਹੈਲਪਰ ਸਰ ਜੀ ਕਿੰਨੀ ਦੇਰ ਤੋਂ ਇਸ ਜਨਾਂ ਦੇ ਵਾਰਦਾਤਾ ਨੂੰ ਜਾਣਦੇ ਹੋ ਤੁਸੀਂ ਦੇਖੋ 2020 ਦੇ ਵਿੱਚ ਆਪਣੇ ਕਰਨਬੀਰ ਦੇ ਵਿੱਚ 39 ਬੀ ਦਾ ਮਕਦਮਾ ਜਿਹੜਾ ਜੋ ਹੈ ਜੀ ਥਾਣੇ ਬੇਕ ਕੇ ਜੀ ਜੀ ਜਿਲਜੀ ਵੀ ਰਿਹਾ ਵਾ ਉਸ ਤੋਂ ਬਾਅਦ ਇਹਦਾ ਸੈਲਡਰ ਰਿਹਾ ਤੇ ਹੁਣ ਫੇਰ ਸਰਗਰਮ ਹੋਇਆ ਨਸ਼ੇ ਦੀ ਪੁਰੀ ਨਹੀਂ ਲੁੱਟਾ ਫੋਨ ਕਰਦੇ ਤੁਸੀਂ ਕਫਾ ਗੋ ਜੀ ਇਹੋ ਗੱਲ ਹੈਗੀ ਨਸ਼ੇ ਦੀ ਪੁਰੀ ਦੀ ਮੋਟਰਸਾਈਕਲ ਚੋਰੀ ਵਗੈਰਾ ਕਰਦੇ ਵੇ ਆਪ ਸਰੇ ਦਾ ਹੋਰ ਵੀ ਟੀਮ ਮੈਂਬਰ ਨਾਲ ਹੈਗਾ ਇਹਨਾਂ ਦੇ ਕੋਲ ਨਹੀਂ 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 ਹਾਲੇ ਤੱਕ ਫਿਲਹਾਲ ਤੱਕ ਇਹ ਨਹੀਂ ਇਹੋ ਹੀ ਆ ਅੱਗੇ ਚੱਲੇਗਾ ਫਿਰ ਲਿਖੇ ਜੇਗੇ ਇਹ ਸਰ ਚੋਰੀ ਕਰਦੇ ਆ ਤੇ ਅੱਗੇ ਕਿਸੇ ਨੂੰ ਵੇਚਦੇ ਕਿਹਨੂੰ ਸੀ ਇਹ ਵੀ ਪਤਾ ਲੱਗੇ ਹਾਲੇ ਤੇ ਇਹਨਾਂ ਨੂੰ ਫੜ ਕੇ ਇਹਨਾਂ ਦਾ ਮਾਨਜੋਗ ਅਦਾਲਤੇ ਪੇਸ਼ ਕੀਤਾ ਰਿਮਾਰਕ ਲਾ ਕੇ ਉਹਨਾਂ ਸਾਰੀ ਅਗਲੀਆਂ ਹੀ ਇੱਥੇ ਜੇਗੇ ਕਿੱਥੋਂ ਮੋਰਸਾ ਕਿਦਾਂ ਇਹਨਾਂ ਦੀ ਮੌਨੂਮੈਂਟਰੀ ਕੀ ਆ ਕਿਸ ਤਰ੍ਹਾਂ ਮੋਰਸਾ ਚੋਰੀ ਕਰਦੇ ਆ ਜਾਂ ਖੋ ਕਰਦੇ ਆ ਤੇ ਉਸ ਹਾਲਤ ਲੱਗੇ ਪਤਾ ਲੱਗੂਗਾ ਕਿਨੂੰ ਅੱਗੇ ਵੇਚਦੇ ਆ ਉਹ ਵੀ ਇਨਵੋਲਵ ਕਿਤੇ ਜਾਣਗੇ ਠੀਕ ਠੀਕ ਹਾਂਜੀ ਸਰ ਜਿਹੜਾ ਇੱਕ ਮੋਟਰਸਾਈਕਲ ਚੋਰੀ ਫੜਿਆ ਕੀ ਗੱਲ ਹੈ ਇਹਦਾ ਇਹ ਕੱਲ ਜੀ ਆਪਾਂ ਨਾਕਬੰਦੀ ਤੇ ਆਪਣੇ ਟੀਪੁਆਇੰਟ ਤੇ ਨਾਕਾ ਲਗਾਇਆ ਸੀ ਐਸੇ ਹੀ ਪਾਲਕ ਕੁਮਾਰ ਨੇ ਸਮੀਰ ਪੁਲਿਸ ਪਾਰਟੀ ਕਰਨਬੀਰ ਸਿੰਘ ਤੇ ਗੁਰਜੀਤ ਸਿੰਘ ਨੂੰ ਇਹਨਾਂ ਨੇ ਮੋਟਰਸਾਈਕਲ ਚੋਰੀ ਫੜਿਆ ਜੋ ਬਾਅਦੋਂ ਚੈੱਕ ਕਰਨ ਤੇ ਇਹ ਚੋਰੀ ਦਾ ਪਾਇਆ ਗਿਆ ਸਰ ਇਹ ਮੋਟਰਸਾਈਕਲ ਚੋਰੀ ਕਿੱਥੋਂ ਕੀਤਾ ਆ ਇਹ ਇਹ ਨੇ ਕਹਿੰਦੇ ਜੀ ਆਪਣੇ ਨਸ਼ੇ ਦੀ ਹਾਲਤ ਦੇ ਵਿੱਚੋਂ ਕਿਦੋਂ ਆਪਣੇ ਕੀਤਾ ਇਹਦੇ ਬਾਰੇ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਰ ਇਹ ਕਿਹਨੇ ਕੋ ਮਾਰਿਆ ਕਿਥੋਂ ਦਾ ਰਹਿਣ ਵਾਲਾ ਨਹੀਂ ਹੈ ਇੱਕ ਤੇ ਜਿਹੜਾ ਕਰਨਬੀਰ ਹੈ ਇਹ ਵੇਰਕੇ ਦਾ ਰਹਿਣ ਵਾਲਾ ਹੈ ਇਹਦੀ 25 ਕਿ ਸਾਲ ਉਮਰ ਹੈ ਇਹ ਤੇ ਪਹਿਲਾਂ ਵੀ ਆਪਣੇ ਲੁੱਟ ਖੋਹਾਂ ਦੇ ਪਰਚੇ ਦਰਜ ਆ ਇੱਕ ਜਿਹੜਾ ਗੁਰਜੀਤ ਸਿੰਘ ਹੈ ਇਹ ਢੇਰਾ ਬਾਬਾ ਨਾਕ ਦਾ ਰਹਿਣ ਵਾਲਾ ਹੈ ਤੇ ਮਿਲਕ ਪਲਾਂਟ ਵਿੱਚ ਨੌਕਰੀ ਕਰਦਾ ਸੀ ਸਿਰ ਤੋਂ ਪਹਿਲਾਂ ਵੀ ਮੋਹਰ ਸਿੰਘ ਨੂੰ ਲੁੱਟਾਂ ਖੋਹਾਂ ਕਰਦੇ ਕਿ ਹੋਰ ਕੀ ਕੀ ਚੀਜ਼ਾਂ ਕਰ ਦੋਤਾ ਜਿਹੜਾ ਕਰਨਬੀਰ ਆ ਕਰਨਬੀਰ ਤੇ ਪਹਿਲਾਂ ਆਲਰੇਡੀ ਮੁਕਦਮੇ ਦਰਜ ਆ ਪਹਿਲਾਂ ਵੀ ਵੇਰਕੇ ਥਾਣੇ ਦੇ ਵਿੱਚ 343 20 ਦੇ ਮੁਕਦਮੇ ਦਰਜ ਆ ਲੱਗ ਤੋਂ ਦੇ ਤੇ ਆ ਜਿਹੜੇ ਹੈਗਾ ਆਪਣੇ ਗੁਰਜੀਤ ਸਿੰਘ ਇਹਦੇ ਵਿੱਚ ਹਾਲਿਆ ਸ਼ਾਨਬੀਨ ਕਰਾਂਗੇ ਕਿ ਮਕਰਮਾ ਹੈ ਜਾਂ ਨਹੀਂ ਹੈ। ਇਹਨਾਂ ਕੋਲ ਹੋਰ ਵੀ ਮੋਟਰਸਾਈਕਲ ਬਰਾਮਾ ਦੇਖੋ ਜੀ ਇਹਨਾਂ ਨੂੰ ਅੱਜ ਪੰਜੋਕ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲਿਆ ਲਿਆ ਵਾ ਤੇ ਹੁਣ ਤਾਂ ਉਹਨੇ ਪੁੱਛੂਗਾ ਜੀ ਜੋ ਵੀ ਫਰਦਰ ਇਨਵੈਸਟੀਗੇਸ਼ਨ ਚਾਹੀਗਾ ਆਪਾਂ ਕਿਤੇ ਜਾਏਗਾ। ਸਿਰਫ ਹੋਰ ਕੀ ਕੀ ਕੰਮ ਕਰਦੇ ਐ ਪਿੱਛੇ ਬੈਕਗ੍ਰਾਉਂਡ ਉਹਨਾਂ ਦਾ ਕੀ ਹੈ? ਬੈਕਗ੍ਰਾਉਂਡ ਜੀ ਇਹ ਜਿਹੜਾ ਆਪ ਗੁਰਜੀਤ ਸਿੰਘ ਹੈ ਇਹ ਦੁੱਧਰੀ ਗੱਡੀ ਚਲਾਉਂਦਾ ਹੈ। ਦੁੱਧਰੀ ਗੱਡੀ ਤੇ ਜਿਹੜਾ ਕਰਨ ਬੀਰ ਹੈ ਇਹ ਇਦਾਂ ਲਾਲ ਉਹਦੇ ਗੁਰਜੀਤ ਸਿੰਘ ਜਾਂਦਾ ਬਤੌਰ ਹੈਲਪਰ ਸਰ ਕਿੰਨੀ ਦੇਰ ਤੋਂ ਇਸ ਤਰ੍ਹਾਂ ਦੇ ਵਾਰਦਾਤਾ ਨੂੰ ਜਾਣਦੇ ਤੁਸੀਂ ਤੇ ਉਹ 2020 ਦੇ ਵਿੱਚ ਆਪਣੇ ਕਰਨਬੀਰ ਦੇ ਵਿੱਚ 379 ਬੀ ਦਾ ਮਕਦਮਾ ਜਰਜ ਹੋਇਆ ਸੀ ਖਾਣੇ ਵੇਚ ਕੇ ਜੇ ਜੇਲ੍ਹ ਜੀ ਵੀ ਰਿਹਾ ਵਾ ਉਸ ਤੋਂ ਬਾਅਦ ਇਹਦਾ ਸੈਲੰਡਰ ਰਿਹਾ ਤੇ ਹੁਣ ਫੇਰ ਸਰਗਰਮ ਹੋਇਆ ਨਸ਼ੇ ਦੀ ਪੂਰਤੀ ਲਈ ਲੁਟਪਟਾ ਹੁੰਦਾ ਕੋਈ ਬਈ ਕਫਾ ਗੋ ਜੀ ਇਹੋ ਗੱਲ ਹੈਗੀ ਨਸ਼ੇ ਦੀ ਪੂਰਤੀ ਲਈ ਮੋਟਰਸਾਈਕਲ ਚੋਰੀ ਵਗੈਰਾ ਕਰਦੇ ਵੇ ਅਬ ਹਾਂ ਸਰ ਇਹਦੇ ਹੋਰ ਵੀ ਟੀਮ ਆ ਪਰ ਨਾਲ ਹੈਗਾ ਇਹਨਾਂ ਦੇ ਕੋਲ ਨਹੀਂ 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 ਹਾਲ ਤੱਕ ਫਿਲਹਾਲ ਤੱਕ ਇਹ ਨਹੀਂ ਇਹੋ ਹੀ ਆ ਅੱਗੇ ਚੱਲੇਗਾ ਫਿਰ ਲਿਖੇ ਜਗੇ ਇਹ ਸਰ ਚੋਰੀ ਕਰਦੇ ਆ ਤੇ ਅੱਗੇ ਕਿਸੇ ਨੂੰ ਵੇਚਦੇ ਕਿਹਨੂੰ ਸੀ ਇਹ ਕੀ ਪਤਾ ਲੱਗਿਆ ਹਲੇ ਤੇ ਇਹਨਾਂ ਨੂੰ ਫੜ ਕੇ ਇਹਨਾਂ ਦਾ ਮਾਨਕੂ ਅਦਾਲਤੇ ਪੇਸ਼ ਕੀਤਾ ਰਿਮਾਰਡ ਲੈ ਕੇ ਹੁਣ ਸਾਰੇ ਅਗਲੀਆਂ ਹੀ ਜਿੱਥੇ ਜਗੇ ਕਿੱਥੋਂ ਮੋਰਸਾ ਕਿਦਾਂ ਇਹਨਾਂ ਦੀ ਮੌਨੂਮੈਂਟਰੀ ਕੀ ਆ ਕਿਸ ਤਰ੍ਹਾਂ ਮੋਰਸਾ ਚੋਰੀ ਕਰਦੇ ਆ ਜਾਂ ਖੋ ਕਰਦੇ ਆ ਤੇ ਉਸ ਹਾਲਤ ਲੱਗ ਕੇ ਪਤਾ ਲੱਗੂਗਾ ਕਿਨੂੰ ਅੱਗੇ ਵੇਚਦੇ ਆ ਉਹ ਵੀ ਇਨਵੋਲਵ ਕਿਤੇ ਜਾਣਗੇ ਠੀਕ ਠੀਕ